ਦੋਸਤੋ ਨਮਸਕਾਰ, ਮੈਂ ਹਾਂ ਅਸ਼ੋਕ ਬਾਂਸਲ ਤੇ ਤੁਸੀਂ ਦੇਖ ਰਹੇ ਹੋ Roshni Punjab di ਟੀਵੀ। ਬਠਿੰਡਾ ਦੇ ਬੱਸ ਅੱਡੇ ਵਿੱਚ ਪਨਬਸ ਕੰਟਰੈਕਟਰ ਯੂਨੀਅਨ ਵੱਲੋਂ ਕੀਤੀ ਗਈ ਇੱਕ ਗੇਟ ਰੈਲੀ, ਜਿਸ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਵਰਕਰ ਯੂਨੀਅਨ ਵਾਲਿਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਆਪਣੀਆਂ ਮੰਗਾਂ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਬਹੁਤ ਹੀ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ, ਜੇਕਰ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ ਦਸ ਤੇ ਗਿਆਰਾਂ ਤਾਰੀਖ ਨੂੰ ਮੁਕੰਮਲ ਹੜਤਾਲ ਕੀਤੀ ਜਾਵੇਗੀ ਅਤੇ ਭਗਵੰਤ ਮਾਨ ਦੀ ਕੋਠੀ ਨੂੰ ਘੇਰਾ ਪਾਇਆ ਜਾਵੇਗਾ।
ਪੱਕੀ ਭਰਤੀ ਦਾ ਪ੍ਰਬੰਧ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਪੱਕੀ ਭਰਤੀ ਦਾ ਪ੍ਰਬੰਧ ਕਰੋ।
ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ। ਬਠਿੰਡਾ ਤੋਂ ਅਸ਼ੋਕ ਬਾਂਸਲ ਦੀ ਰਿਪੋਰਟ। ਗੇਟ ਰੈਲੀ ਕੀਤੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਰਵਿੰਦਰ ਸਿੰਘ, ਮੈਂ ਪੰਜਾਬ roadways Punbus P R T C contract worker union Bathinda depot ਤੋਂ ਪ੍ਰਧਾਨ ਹੈ ਜੀ। ਜੋ ਸਾਡੀ ਅੱਜ ਦੀ ਗੇਟ ਰੈਲੀ ਹੈ, ਇਹ ਜੋ ਸਾਡੀ ਨੌਂ, ਦਸ ਤੇ ਗਿਆਰਾਂ ਤਿੰਨ ਰੋਜ਼ਾ ਹੜਤਾਲ ਪੀਆਰਟੀਸੀ ਤੇ ਰੋਡਵੇਜ਼ ਦੀ ਹੋਣ ਜਾ ਰਹੀ ਹੈ, ਉਹਦੀ ਤਿਆਰੀ ਵਜੋਂ ਅੱਜ ਜਿਹੜੀ ਗੇਟ ਰੈਲੀ ਕੀਤੀ ਗਈ ਹੈ, ਕਿਉਂਕਿ ਜਿਹੜੀ ਇਹ ਸਰਕਾਰ ਹੈ ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕੀਤੇ ਜਾਣਗੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਏਗਾ ਤੇ ਨਵੀਆਂ ਬੱਸਾਂ ਪਾਈਆਂ ਜਾਣਗੀਆਂ। ਤੇ ਭਗਵੰਤ ਮਾਨ ਇੱਕੋ ਗੱਲ ਕਹਿੰਦਾ ਸੀ ਕਿ ਜਿਹੜਾ ਇਹ ਹਰਾ ਪੈਨ ਹੈ ਇਹ ਆਮ ਲੋਕਾਂ ਲਈ ਚੱਲੇਗਾ, ਪਰ ਬਿਲਕੁਲ ਇਸ ਦੇ ਉਲਟ ਹੋਇਆ। ਸਭ ਤੋਂ ਪਹਿਲਾਂ ਠੇਕੇਦਾਰੀ ਦਾ ਕੁਹਾੜਾ ਜਿਹੜਾ ਉਹ ਪੀਆਰਟੀਸੀ ਤੇ ਰੋਡਵੇਜ਼ 'ਚ ਚੱਲਿਆ, ਜਿਸ ਦੇ ਵਿਰੋਧ ਵਜੋਂ ਅਸੀਂ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਉਹਨਾਂ ਨੂੰ ਮੁੱਖ ਰੱਖਦੇ ਹੋਏ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਨੇ ਜਿਹੜੀਆਂ ਸਾਡੀਆਂ ਮੰਗਾਂ ਮੰਨ ਲਈਆਂ ਸੀ ਪਰ ਉਹ ਲਾਗੂ ਨਹੀਂ ਕੀਤੀਆਂ, ਉਹਦੇ ਵਿਰੋਧ ਵਜੋਂ ਜਿਹੜੀ ਅਸੀਂ ਹੜਤਾਲ ਤਿੰਨ ਰੋਜ਼ਾ ਕਰਨ ਜਾ ਰਹੇ ਹਾਂ, ਜਿਹਦੇ ਸਬੰਧ 'ਚ ਅੱਜ ਇੱਕ ਤਿਆਰੀ ਵਜੋਂ ਅਸੀਂ ਗੇਟ ਰੈਲੀ ਕਰ ਰਹੇ ਹਾਂ। ਸਰਕਾਰ ਤੇ ਮੈਨੇਜਮੈਂਟ ਦੇ ਕੰਨ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਅਸੀਂ ਆਪਦੀ ਹੜਤਾਲ ਲਈ ਪੂਰੇ ਤਤਪਰ ਹੈ, ਵੱਧ ਚੜ੍ਹ ਕੇ ਅਸੀਂ ਜਿਹੜੀ ਅੱਜ ਹੜਤਾਲ ਜ਼ਰੂਰ ਕਰਾਂਗੇ ਜੀ।
ਆਏ ਦਿਨ ਤੁਸੀਂ ਗੇਟ ਰੈਲੀਆਂ ਕਰਦੇ ਹੋ, ਪਰ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਉਹਦੇ ਬਾਰੇ ਕੀ ਤੁਸੀਂ ਕਹਿ ਰਹੇ ਹੋ?
ਬਿਲਕੁਲ ਜੀ, ਅਸੀਂ ਵਾਰ-ਵਾਰ ਗੇਟ ਰੈਲੀਆਂ ਕਰਦੇ ਹਾਂ। ਗੇਟ ਰੈਲੀਆਂ ਕਰਨ ਦਾ ਮਕਸਦ ਇਹੀ ਹੈ ਕਿ ਅਸੀਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜੇ ਹੜਤਾਲ ਹੋਏਗੀ ਤਾਂ ਜਿਹੜੇ ਆਮ ਪਬਲਿਕ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਹਰਾਸਮੈਂਟ ਹੁੰਦੀ ਹੈ। ਤਾਂ ਸਾਨੂੰ ਇਹੀ ਹੁੰਦਾ ਵੀ ਗੇਟ ਰੈਲੀਆਂ ਨਾਲ ਹੀ ਅਸੀਂ ਜਿਹੜੀ ਆਪਦੀ ਆਵਾਜ਼ ਹੈ ਇਹ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਸਕੀਏ। ਪਰ ਇਹ ਗੂੰਗੀ ਬੋਲੀ ਸਰਕਾਰ ਹੈ, ਇਸ ਇਹ ਹੜਤਾਲ ਤੋਂ ਬਿਨਾਂ ਜਾਂ ਧਰਨੇ ਮੁਜ਼ਾਹਰਿਆਂ ਤੋਂ ਬਿਨਾਂ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਦੀ, ਜਿਸ ਕਾਰਨ ਅਸੀਂ ਹੁਣ ਗੇਟ ਰੈਲੀਆਂ ਤੋਂ ਬਾਅਦ ਹੜਤਾਲ ਵੱਲ ਆਪਦਾ ਜਿਹੜਾ ਰੁਖ ਕਰ ਰਹੇ ਹਾਂ ਤੇ ਨਾਲ ਦੀ ਨਾਲ ਦਸ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਉਹਦੀ ਰਿਹਾਇਸ਼ ਅੱਗੇ ਜਾ ਕੇ ਅਸੀਂ ਵੱਡੇ ਪੱਧਰ ਤੇ ਧਰਨਾ ਦਿਆਂਗੇ ਤੇ ਉਹਨਾਂ ਨੂੰ ਪ੍ਰਸ਼ਨ ਪੁੱਛਾਂਗੇ ਕਿ ਜਿਹੜੇ ਜਿਹੜਾ ਹਰਾ ਪੈਨ ਆਮ ਲੋਕਾਂ ਦੀ ਭਲਾਈ ਲਈ ਚੱਲਣਾ ਸੀ, ਉਹ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਕ ਲਈ ਚੱਲ ਰਿਹਾ ਹੈਗਾ। ਕਿਸੇ ਵੀ ਆਮ ਪਬਲਿਕ ਦੇ, ਆਮ ਲੋਕਾਂ ਲਈ ਕੋਈ ਪ੍ਰਦਰਸ਼ਨ ਅ, ਜਿਹੜਾ ਹਰਾ ਪੈਨ ਨਹੀਂ ਚੱਲ ਰਿਹਾ। ਜਦੋਂ ਭਗਵੰਤ ਮਾਨ ਕਹਿੰਦਾ ਸੀ ਕਿ ਕੋਈ ਵੀ ਕੋਈ ਮੁਲਾਜ਼ਮ ਆ ਜਾਂ ਕੋਈ ਵੀ ਵਰਗ ਕੋਈ ਧਰਨਾ ਨਹੀਂ ਲਾਊਗਾ ਮੇਰੀ ਸਰਕਾਰ ਵਿੱਚ, ਪਰ ਬਿਲਕੁਲ ਇਸ ਦੇ ਉਲਟ ਹੋਇਆ ਹੈ। ਹਰ ਵਰਗ ਜਿਹੜਾ ਧਰਨੇ ਲਾ ਰਿਹਾ, ਹਰ ਵਰਗ ਸੜਕਾਂ ਤੇ ਹੈ। ਉਹ ਭਾਵੇਂ ਕਿਸਾਨੀ ਦੀ ਗੱਲ ਹੋਵੇ, ਭਾਵੇਂ ਮੁਲਾਜ਼ਮਾਂ ਦੀ ਗੱਲ ਹੋਵੇ, ਹਰ ਵਰਗ ਅੱਜ ਤੰਗ ਪਰੇਸ਼ਾਨ ਹੈ ਇਸ ਸਰਕਾਰ ਤੋਂ। ਇਹ ਭੰਡਾਂ ਦੀ ਸਰਕਾਰ ਦੇ ਬਿਲਕੁਲ ਉਲਟ ਹੈ। ਤਾਂ ਅਸੀਂ ਜਿਹੜੀਆਂ ਇਹ ਆਪਦੀ ਗੇਟ ਰੈਲੀ ਨਾਲ ਇਹ ਗੂੰਗੀ ਬੋਲੀ ਸਰਕਾਰ ਤੱਕ ਆਪਦੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ।
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਬਿਲਕੁਲ ਜੀ, ਪਹਿਲਾਂ ਤਾਂ ਅਸੀਂ ਨੌ, ਦਸ, ਗਿਆਰਾਂ ਦੀ ਹੜਤਾਲ ਕਰਕੇ ਦਸ
ਰੈਲੀ ਕੀਤੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਕੁਲਵੰਤ ਸਿੰਘ, ਸੂਬਾ ਆਗੂ, ਪਨਬਸ ਪੀਆਰਟੀਸੀ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ। ਤਾਂ ਅੱਜ ਦੀ ਜਿਹੜੀ ਸਾਡੀ ਗੇਟ ਰੈਲੀ, ਉਹ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣੀ ਤੇ ਜੋ ਸਰਕਾਰ ਵੱਲੋਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਨ੍ਹਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਅਸੀਂ ਨੌ, ਦਸ, ਗਿਆਰਾਂ ਦੀ ਜਿਹੜੀ ਤਿੰਨ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ। ਤਾਂ ਉਸ ਦੇ ਸਬੰਧ ਵਿੱਚ ਵਰਕਰਾਂ ਨੂੰ ਲਾਮਬੰਦ ਕਰਦੇ ਹੋਏ ਅੱਜ ਅਸੀਂ ਪੂਰੇ ਪੰਜਾਬ ਭਰ ਦੇ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕਰਕੇ ਸਰਕਾਰ ਤੱਕ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹਾਂ ਕਿ ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੀ ਰਾਖੀ ਕਰਦੇ ਹੋਏ, ਆਪਣੇ ਅਦਾਰਿਆਂ ਦੀ ਰਾਖੀ ਕਰਦੇ ਹੋਏ ਅਸੀਂ ਆਪਣੇ ਹੱਕ ਲੈਣ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਤੇ ਸਰਕਾਰ ਤੱਕ ਅਸੀਂ ਇਹ ਗ- ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੇਕਰ ਸਰਕਾਰ ਨੇ ਜਲਦ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸਮੂਹ ਭਰਾਤਰੀ ਕਿਸਾਨ ਜਥੇਬੰਦੀਆਂ ਅਤੇ ਹੋਰ ਵੀ ਜਿੰਨੀਆਂ ਕੋਈ ਵਿਦਿਆਰਥੀ ਯੂਨੀਅਨਾਂ ਜਾਂ ਜੋ ਵੀ ਕੱਚੇ ਮੁਲਾਜ਼ਮ ਜੋ ਵੀ ਪੰਜਾਬ 'ਚ ਕੰਮ ਕਰ ਰਹੇ ਨੇ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਵੱਡੇ ਸੰਘਰਸ਼ ਉਲੀਕਣ ਜਾ ਰਹੇ ਹਾਂ।